ਮੈਂ ਜੀ 22 ਜੁਲਾਈ ਗਿਆ ਵਾਂ ਇੱਥੋਂ ਦਿੱਲੀ ਏਅਰਪੋਰਟ ਤੋਂ, ਇਟਲੀ ਗਿਆ ਮੈਂ। ਇਟਲੀ ਮੈਂ ਰਿਹਾ 3 ਮਹੀਨੇ। 3 ਮਹੀਨੇ ਤੋਂ ਬਾਅਦ ਮੈਂ ਗਿਆ ਬਾਰਸੀਲੋਨਾ। ਬਾਰਸੀਲੋਨਾ ਤੋਂ ਮੈਂ ਸਪੇਨ ਗਿਆ। ਸਪੇਨ ਤੋਂ ਮੈਨੂੰ ਉਹਨਾਂ ਨੇ ਚਾੜ੍ਹਿਆ ਸਲਵਾਡੋਰ। ਸਲਵਾਡੋਰ ਤੋਂ ਮੈਂ ਗਿਆ ਫਿਰ ਗੁਆਟੇਮਾਲਾ। ਗੁਆਟੇਮਾਲਾ ਤੋਂ ਮੈਂ ਕੈਨਕਨ ਗਿਆ। ਕੈਨਕਨ ਮੈਂ ਇੱਥੇ ਡੇਢ ਮਹੀਨਾ ਰਿਹਾ।
ਹਰਪ੍ਰੀਤ ਜੀ, ਪਹਿਲਾਂ ਇਹ ਦੱਸੋ ਕਿ ਤੁਸੀਂ ਜਦੋਂ ਘਰੋਂ ਗਏ ਹੋ, ਕਿੱਥੇ ਜਾਣ ਵਾਸਤੇ ਗਏ ਹੋ ਤੇ ਉੱਥੋਂ ਤੁਹਾਡਾ ਮੂਡ ਬਣਿਆ ਕਿ ਉੱਧਰ ਘੁੰਮਣ ਜਾਣ?
ਹਾਂਜੀ। ਮੈਂ ਘਰੋਂ ਹੀ ਵੈਸੇ ਲਈ ਗਿਆ ਸੀ।
ਅੱਛਾ ਜੀ।
ਹਾਂਜੀ।
ਤੇ ਕੋਈ ਏਜੰਟ ਦਾ ਪਤਾ, ਕਿਹੜਾ ਏਜੰਟ ਸੀ?
ਏਜੰਟ ਦਾ ਨਹੀਂ ਮੈਨੂੰ ਪਤਾ ਜੀ।
ਤੇ ਜਿਹੜਾ ਇੱਥੋਂ ਤੋਂ ਗਏ ਹੋ?
ਪੈਸੇ ਪੈਸੇ ਕਿਹਨੂੰ ਦਿੱਤੇ ਸੀ?
ਇਹ ਏਜੰਟ ਨੂੰ ਦਿੱਤੇ।
ਕਿਹੜੇ ਨੂੰ?
ਉਹ ਨੰਬਰ ਸੀਗਾ ਉਹਦਾ ਬਸ। ਜਲੰਧਰ ਜਲੰਧਰ ਪੇਮੈਂਟ ਕੀਤੀ ਸੀਗੀ।
ਉਹਨੂੰ ਮਿਲੇ ਮੁਲੇ ਨਹੀਂ? ਜਲੰਧਰ ਕਿੱਥੇ ਕੀਤੀ ਸੀ?
ਜਲੰਧਰ ਮੈਨੂੰ ਘਰਦਿਆਂ ਨੇ ਦਿੱਤੀ, ਮੈਨੂੰ ਨਹੀਂ ਪਤਾ ਸੀ।
ਅੱਛਾ, ਫਿਰ ਉਸ ਤੋਂ ਬਾਅਦ ਕੀ ਹੋਇਆ? ਜਦੋਂ
ਉਸ ਤੋਂ ਬਾਅਦ ਜਦੋਂ ਗੁਆਟੇਮਾਲਾ ਤੋਂ ਤੁਰੇ ਆਪਾਂ, ਉਸ ਤੋਂ ਬਾਅਦ ਸਾਨੂੰ ਲੈ ਕੇ ਕੈਨਕਨ। ਕੈਨਕਨ ਸਾਨੂੰ ਉੱਥੇ ਬਾਹਰ ਛੱਡਿਆ ਉਹਨਾਂ ਨੇ।
ਕਿੰਨੇ ਦਿਨ?
ਪੇਮੈਂਟ ਲੈ ਕੇ ਡੇਢ ਮਹੀਨੇ ਬਾਅਦ ਛੱਡਿਆ ਉੱਥੇ।
ਅੱਛਾ।
ਡੇਢ ਮਹੀਨੇ ਬਾਅਦ ਸਾਨੂੰ ਜਦੋਂ ਮੇਰੇ ਨਾਲ ਤੇ ਕਾਫੀ ਜਣੇ ਸੀਗੇ, ਆਈ ਜਾਈ ਜਾਂਦੇ ਸੀਗੇ, ਨਵੇਂ ਆ ਗਏ ਪੁਰਾਣੇ ਚਲੇ ਗਏ, ਨਵੇਂ ਆ ਗਏ ਪੁਰਾਣੇ ਚਲੇ ਗਏ।
ਕਿੰਨੇ ਜਾਣੇ ਸੀ ਤੁਹਾਡੇ ਨਾਲ? ਤੁਹਾਡੇ ਜੋ ਤੁਸੀਂ ਤੁਰੇ ਹੋ, ਤੁਹਾਡੇ ਨਾਲ ਕਿੰਨੇ ਨੇ?
ਹਾਂਜੀ। ਮੇਰੇ ਨਾਲ ਹੈਗੇ ਸੀਗੇ 12-13 ਜਣੇ ਸੀਗੇ ਮੇਰੇ ਨਾਲ।
ਅੱਛਾ।
ਹਾਂਜੀ।
ਫਿਰ ਸਾਰੇ ਪੰਜਾਬੀ ਸੀ ਕਿ ਬਾਹਰ ਦੇ ਸੀ?
ਉਹ ਜਿਹੜੇ ਬਾਹਰ ਹਰਿਆਣਾ ਦੇ ਸਾਰੇ।
ਅੱਛਾ, ਤੁਸੀਂ ਇਕੱਲੇ ਪੰਜਾਬੀ ਸੀ?
ਹਾਂਜੀ ਹਾਂਜੀ, ਹਰਿਆਣਾ ਦੇ ਚਲੇ ਗਏ ਮੇਰੇ ਤੋਂ ਸਾਰੇ ਤੇ ਮੈਨੂੰ ਫਿਰ ਉਹਨਾਂ ਨੇ ਬਾਹਰ ਛੱਡਿਆ ਉੱਥੇ।
ਹੂੰ।
ਤੇ ਫਿਰ ਏਜੰਟ ਨੇ ਮੈਂ ਪੈਸੇ ਦਿੱਤੇ ਜਿਹੜੇ, ਪੇਮੈਂਟ ਕੀਤੀ, ਤੇ ਉਹ ਕਹਿੰਦਾ ਮਤਲਬ ਡੋਂਕਰ ਨੇ ਤੁਹਾਡੀ ਪੇਮੈਂਟ ਨਹੀਂ ਕੀਤੀ। ਤੇ ਫਿਰ ਮੈਂ ਡੋਂਕਰ ਨੂੰ ਪੇਮੈਂਟ ਕੀਤੀ ਐਕਸਟਰਾ, ਤੇ ਫਿਰ ਮੈਨੂੰ ਮੇਰੀ ਟਿਕਟ ਕਰਾਈ ਉਹਨੇ।
ਅੱਛਾ। ਅੱਛਾ।
ਹਾਂਜੀ।
ਟੋਟਲ ਕਿੰਨਾ ਖਰਚਾ ਹੋ ਗਿਆ ਤੁਹਾਡਾ ਹੁਣ ਤੱਕ ਦਾ?
40 ਪਲੱਸ ਹੋ ਗਿਆ ਸਾਡਾ।
ਫਿਰ?
ਉਸ ਤੋਂ ਬਾਅਦ ਮੈਕਸੀਕੋ ਗਏ ਆਪਾਂ ਫਲਾਈਟ ਥਾਣੀ। ਉਸ ਤੋਂ ਬਾਅਦ ਅਸੀਂ ਗਏ ਤੇਜਵਾਨਾ। ਤੇਜਵਾਨਾ ਅਸੀਂ ਰਹੇ ਰਾਤ ਇੱਕ ਇੱਥੇ ਰਹੇ।
ਕਿਵੇਂ ਜਾਂਦੇ ਰਹੇ, ਪੈਦਲ ਕਿ ਗੱਡੀਆਂ ਤੇ?
ਨਹੀਂ ਨਹੀਂ, ਆਪਾਂ ਗਏ ਹਾਂ ਕੈਨਕਨ ਤੋਂ ਫਲਾਈਟ 'ਤੇ ਗਏ ਹਾਂ।
ਅੱਛਾ।
ਫਲਾਈਟ 'ਤੇ ਗਏ ਮੈਕਸੀਕੋ ਸਿਟੀ, ਮੈਕਸੀਕੋ ਸਿਟੀ ਤੋਂ ਗਏ ਤੇਜਵਾਨਾ।
ਹੂੰ। ਹੂੰ।
ਹਾਂਜੀ।
ਫਿਰ?
ਉਸ ਤੋਂ ਬਾਅਦ ਉੱਥੇ ਰਹੇ ਹਾਂ ਤੇਜਵਾਨਾ, ਇੱਕ ਰਾਤ ਰਹੇ ਆਪਾਂ ਉੱਥੇ। ਤੇ 23 ਦੀ ਰਾਤ ਨੂੰ ਮਤਲਬ 2 ਕੁ ਵਜੇ, 24 ਤਰੀਕ ਹੋ ਗਈ ਸੀਗੀ, ਉਹਨਾਂ ਨੇ ਸਾਨੂੰ ਬਾਰਡਰ ਕ੍ਰੋਸ ਕਰਾਤਾ। ਉਸ ਤੋਂ ਬਾਅਦ ਸੈਂਟਾਗੋ ਲੈ ਗਏ ਸਾਨੂੰ ਪੁਲਿਸ ਵਾਲੇ।
ਅੱਛਾ।
ਉੱਥੋਂ ਸਾਡਾ
ਤੇ ਤੰਗੀ ਕਿੰਨੀ ਕੁ ਆਈ ਰਸਤੇ 'ਚ?
ਤੰਗੀ ਬੜੀ ਆਈ ਸਾਨੂੰ।
ਕਿਸ ਤਰ੍ਹਾਂ ਦੀ?
ਇਸ ਤਰ੍ਹਾਂ ਦੀ ਮਤਲਬ ਧੱਕੇ, ਮਤਲਬ ਮਾਫੀਆ ਉੱਥੇ ਸਾਰਾ ਮਾਫੀਆ ਰਾਜ ਆ।
ਕੋਈ ਡਰ ਵੀ ਲੱਗੇ ਜੇ ਕੁਛ ਹੋ ਨਾ ਜਾਵੇ? ਅੱਛਾ ਜੀ।
ਸਪੇਨ ਤੋਂ ਜਦੋਂ ਉੱਡ ਗਏ ਆਪਾਂ ਅੱਗੇ, ਮਤਲਬ ਜਾਨ ਬਚਣੀ ਕਿ ਨਹੀਂ ਬਚਣੀ, ਉਹ ਰੱਬ ਦੇ ਹੱਥ ਵਿੱਚ।
ਅੱਗੇ ਪੈਦਲ ਯਾਤਰਾ ਹੀ ਕੀਤੀ ਕੋਈ?
ਪੈਦਲ ਯਾਤਰਾ ਆਪਾਂ ਨੇ ਪੈਦਲ ਯਾਤਰਾ ਨਹੀਂ ਕੀਤੀ, ਟੈਕਸੀਆਂ ਥਾਣੀ ਗਏ ਆਪਾਂ, ਟੈਕਸੀ ਥਾਣੀ। ਮਤਲਬ ਜੰਗਲ 'ਚ ਕੋਟ ਰੋਟੀ ਪਾਣੀ ਦਾ ਔਖਾ ਸੀਗਾ ਉੱਥੇ।
ਤੇ ਤੁਹਾਨੂੰ ਕੁੱਟਮਾਰ, ਰੋਟੀ ਪਾਣੀ ਕਿਵੇਂ?
ਮੈਂ ਜੰਗਲ 'ਚ ਵੀ ਰਹੇ ਹਾਂ, ਉੱਥੇ ਸੁੱਤੇ ਹਾਂ ਇੱਕ ਦੋ ਦਿਨ।
ਅੱਛਾ। ਹੂੰ।
ਹਾਂਜੀ। ਉੱਥੋਂ ਡੋਂਕਰ ਲੈਣ ਆਉਂਦਾ ਰਿਹਾ ਸਾਨੂੰ।
ਜਿੱਦਾਂ ਜਿੱਦਾਂ ਦਾ ਦਿੰਦੇ ਸੀ ਇੱਦਾਂ ਦਾ ਖਾਣਾ ਪੈਂਦਾ ਸੀਗਾ।
ਤੇ ਹੁਣ ਜਦੋਂ ਤੁਸੀਂ ਵਾਪਸ ਆਉਣ ਲੱਗੇ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਤੁਹਾਨੂੰ ਵਾਪਸ ਭੇਜਣਾ ਸੀ?
ਸਾਨੂੰ ਜਦੋਂ 10 ਤਰੀਕ ਉੱਥੋਂ ਸਾਨੂੰ ਕੱਢਿਆ ਬਾਹਰ, ਸਾਨੂੰ ਕਹਿੰਦੇ ਤੁਹਾਨੂੰ ਕੈਂਪ ਲੈ ਕੇ ਚੱਲੇ ਹਾਂ ਤੇ ਬਸ।
ਤੁਸੀਂ ਜਦੋਂ ਬਾਰਡਰ ਪਾਰ ਕੀਤਾ, ਕਿੱਥੇ ਚਲੇ ਗਏ ਉਸ ਤੋਂ ਬਾਅਦ?
ਸੈਂਟਾ ਚਲੇ ਗਏ ਆਪਾਂ ਕੈਲੀਫੋਰਨੀਆ 'ਚ।
ਅੱਛਾ, ਤੇ ਉੱਥੋਂ ਫਿਰ ਤੁਹਾਨੂੰ ਫੜਿਆ ਉਹਨਾਂ ਨੇ, ਪੁਲਿਸ ਨੇ ਕੀ ਕੀਤਾ?
ਹਾਂਜੀ। ਉੱਥੇ ਤੇ ਪੁਲਿਸ ਨੇ ਸਾਨੂੰ ਫੜ ਲਿਆ ਸੀਗਾ। ਹਾਂਜੀ, ਸੱਤ ਮੁੰਡੇ ਸੀਗੇ ਅਸੀਂ।
ਅੱਛਾ।
ਤੇ ਸਾਨੂੰ ਫੜ ਲਿਆ, ਸਾਨੂੰ ਲੈ ਗਏ ਸੈਂਟਰ 'ਚ ਲੈ ਗਏ ਸਾਨੂੰ।
ਹੂੰ।
ਸੈਂਟਰ 'ਚ ਸਾਡਾ ਸਮਾਨ ਸਮੂਨ ਉਹਨਾਂ ਨੇ ਫੜ ਲਿਆ ਸਾਰਾ ਹੀ।
ਹੂੰ।
ਤੇ ਜਿਹੜਾ ਪਰਸਨਲ ਸਮਾਨ ਸੀਗਾ ਲਿਫਾਫੇ 'ਚ ਪਾ ਲਿਆ, ਕਿੱਟ 'ਚ ਪਾ ਕੇ ਤੇ ਉਹਨਾਂ ਨੇ ਕਿੱਟ ਜਮ੍ਹਾਂ ਕਰ ਲਈ।
ਹੂੰ।
ਤੇ ਇੱਕ ਟੀ-ਸ਼ਰਟ ਦਿੱਤੀ ਪਾਉਣ ਨੂੰ ਤੇ ਇੱਕ ਬੂਟ ਦਿੱਤੇ ਮਤਲਬ ਚਸ਼ਮੇ ਕੱਢ ਕੇ, ਤੇ ਇੱਕ ਪਜਾਮਾ ਦਿੱਤਾ ਪਾਉਣ ਨੂੰ।
ਤੇ
ਉਹ ਉੱਥੋਂ ਦਾ ਵਿਹਾਰ ਬੜਾ ਗੰਦਾ ਸੀਗਾ ਉਹਨਾਂ ਦਾ, ਮਤਲਬ
ਉੱਥੇ ਤੁਹਾਡੇ ਨਾਲ ਵਿਹਾਰ ਹੈ ਉਹਨਾਂ ਦਾ ਕਿਹੋ ਜਿਹਾ ਰਿਹਾ?
ਕੀ ਕਰਦੇ?
ਏਸੀ ਫੁੱਲ ਛੱਡਿਆ ਸੀਗਾ ਉਹਨਾਂ ਨੇ। ਉੱਤੋਂ ਕੱਪੜੇ ਮਤਲਬ ਉੱਥੇ ਠੰਡ ਵੀ ਬੜੀ ਸੀਗੀ ਤੇ ਕੱਪੜੇ ਪਤਲੇ ਸੀਗੇ ਸਾਡੇ ਉੱਥੋਂ।
ਕੱਪੜੇ ਦਿੰਦੇ ਨਹੀਂ ਪਾਉਣ?
ਕੱਪੜੇ ਨਹੀਂ ਦਿੰਦੇ ਸੀਗੇ ਪਾਉਣ ਨੂੰ।
ਕਿਉਂ, ਕੀ ਕਾਰਨ ਪੁੱਛਿਆ ਨਹੀਂ ਤੁਸੀਂ? ਠੰਡ ਲੱਗਦੀ ਹੈ।
ਮੈਂ ਜਿਹੜਾ ਲੋਅਰ ਪਾ ਕੇ ਗਿਆ ਸੀ, ਮਤਲਬ 23-24 ਦਿਨ ਉਹੀ ਲੋਅਰ ਪਾਇਆ ਮੈਂ। ਹਾਂਜੀ।
ਮੂੰਹ ਵਾਲਾ ਵੀ ਦਿੱਤਾ ਉੱਥੇ?
ਉਹ ਸਿਲਵਰ ਦੀ ਪੰਨੀ ਜਿਹੀ ਦਿੱਤੀ ਸੀਗੀ ਪਤਲੀ ਜਿਹੀ।
ਜਦੋਂ ਤੁਹਾਨੂੰ ਵਾਪਸ ਕਿਹਾ ਕਿ ਹੁਣ ਤੁਹਾਨੂੰ ਡਿਪੋਰਟ ਕਰਨਾ, ਅੱਛਾ, ਫਿਰ ਕੀ ਕੀਤਾ ਉਹਨਾਂ ਨੇ?
ਡਿਪੋਰਟ ਸਾਨੂੰ ਦੱਸਿਆ ਨਹੀਂ, ਦਫ਼ਤਰ ਨਹੀਂ ਕੀਤਾ ਸਾਨੂੰ। ਸਾਨੂੰ ਇੱਕ ਲੇਡੀ ਨੇ ਦੱਸਿਆ ਸੀਗਾ ਕਿ ਡਿਪੋਰਟ ਕਰਨਾ ਤੁਹਾਨੂੰ। ਉਦੋਂ ਅਸੀਂ ਕਾਰਵਾਈ ਪਾਈ ਕਿ ਸਾਡੀ ਮਤਲਬ ਸਾਈਨ ਚਾਹੀਦੀ ਸਾਨੂੰ, ਕਿ ਸਾਨੂੰ ਅਸਾਈਲਮ ਦਿਓ। ਸਾਨੂੰ ਕਹਿੰਦੇ ਤੁਹਾਨੂੰ ਕੈਂਪ 'ਚ ਖੜਾਂਗੇ। ਸਾਨੂੰ ਪਹਿਲਾਂ 10 ਤਰੀਕ ਲੈ ਗਏ ਸਾਨੂੰ ਉੱਥੋਂ, ਤੇ 10 ਤਰੀਕ 2 ਘੰਟੇ ਬਾਅਦ ਗੱਡੀਆਂ ਮੋੜ ਲਏ ਪਿੱਛੇ, ਤੇ ਮਤਲਬ ਕਹਿੰਦੇ ਫਲਾਈਟ ਕੈਂਸਲ ਹੋ ਗਈ ਆ, ਕੈਂਪ ਜਾਣਾ ਸੀਗਾ ਤੁਸੀਂ। ਤੇ ਫਿਰ 12 ਤਰੀਕ ਨੂੰ ਮੋਦੀ ਗਿਆ ਉੱਥੇ, ਮੋਦੀ।
ਹਾਂ।
ਉਸ ਤੋਂ ਬਾਅਦ ਕਹਿੰਦੇ ਮਤਲਬ 13 ਤਰੀਕ ਨੂੰ ਸਾਨੂੰ ਲੈ ਗਏ ਫਿਰ ਹਾਥੀ ਕਨੇ ਲੈ ਗਏ, ਹਾਥੀ ਲੈ ਕੇ ਤੇ ਜਹਾਜ਼ ਦੇ ਲਾਗੇ ਲੈ ਗਏ। ਸਾਨੂੰ ਕਹਿੰਦੇ ਤੁਹਾਨੂੰ ਕੈਂਪ ਲੈ ਕੇ ਜਾਵਾਂਗੇ। ਜਦੋਂ ਸਾਨੂੰ ਜਹਾਜ਼ ਉੱਡਣ ਲੱਗਾ ਸੀਗਾ, ਉਦੋਂ ਦੱਸਿਆ ਕਿ ਤੁਹਾਨੂੰ ਇੰਡੀਆ ਵਾਪਸ ਕਰਨ ਲੱਗੇ।
ਤੇ ਤੁਹਾਨੂੰ ਬੰਨਿਆ ਵੀ ਇਹਨਾਂ ਨੇ, ਬੇੜੀਆਂ ਬੂੜੀਆਂ ਜੀਆਂ?
ਬੰਨਿਆ ਸੀਗਾ, ਬੇੜੀਆਂ ਬੇੜੀਆਂ ਲੱਗੀਆਂ ਸਾਨੂੰ ਪਿੱਛੋਂ।
ਹੱਥ ਨਹੀਂ ਲੱਗੀ?
ਹਾਂਜੀ, ਅੰਦਰੋਂ ਲਾ ਕੇ ਲੈ ਗਏ ਸਾਨੂੰ, ਹੱਥ ਕੜੀਆਂ ਪੈਰਾਂ ਨੂੰ ਲਾਈ ਸੀਗੀ, ਹੱਥਾਂ ਨੂੰ ਤੇ ਲੱਕ ਨੂੰ ਲਾਈ ਸੀਗੀ।
ਤੇ ਤੁਹਾਡੇ ਨਾਲ ਹੋਰ ਜਿਹੜੇ ਨਾਲ ਆਏ ਨੇ, ਉਹਨਾਂ 'ਚ ਪੰਜਾਬੀ ਕਿੰਨੇ ਸੀ ਤੇ ਦੂਜੇ ਕਿੰਨੇ ਸੀ?
ਪੰਜਾਬੀ ਲਗਭਗ ਪੁੱਛਿਆ ਨਹੀਂ ਮੈਂ ਕਿਸੇ ਨੂੰ।
ਬੱਚੇ ਵੀ ਸੀ?
ਬੱਚੇ ਫੈਮਿਲੀ ਸੀਗੀ ਨਾਲ।
ਕਿੰਨੇ ਕਿੰਨੇ, ਕਿੱਡੇ ਕਿੱਡੇ?
ਮਤਲਬ ਇੱਕ 7 ਕੁ ਸਾਲ ਦੀ ਕੁੜੀ ਸੀ ਮੇਰੀ। ਹਾਂਜੀ, ਗੁਜਰਾਤ ਦੀ ਸੀ ਉਹ।
ਇੱਕੋ ਹੀ ਫੈਮਿਲੀ ਸੀ?
ਦੋ ਕੁੜੀਆਂ ਸੀਗੀਆਂ ਸਾਡੇ ਨਾਲ ਇੰਡੀਅਨ।
ਅੱਛਾ।
ਹਾਂਜੀ।
ਅੰਦਰ ਤੁਹਾਨੂੰ ਖਾਣਾ ਖਾਣਾ ਦਿੱਤਾ ਸੀ?
ਖਾਣ ਨੂੰ ਕੁਰਕੁਰੇ ਦਿੰਦੇ ਰਹੇ ਸੀਗੇ, ਇੱਕ ਸੇਬ ਦਿੰਦੇ ਰਹੇ ਤੇ ਜਾਂ ਚੋਕਲੇਟ ਹੁੰਦੀ ਸੀਗੀ। ਪੰਜ ਟਾਈਮ ਉਹੀ ਦਿੰਦੇ ਰਹੇ ਖਾਣ ਨੂੰ। ਹਾਂਜੀ, ਤੇ ਸੌਣ ਨਹੀਂ ਦਿੰਦੇ ਸਾਰਾ ਸਾਰਾ ਦਿਨ ਸਾਨੂੰ। 12-1 ਵਜੇ ਸੌਣ ਦਿੰਦੇ ਸੀ ਸਾਨੂੰ ਤੇ 4 ਵਜੇ ਉਠਾ ਦਿੰਦੇ ਫਿਰ।
ਫਿਰ?
ਹਾਂਜੀ, ਕਹਿੰਦੇ ਰੋਟੀ ਆ ਗਈ, ਰੋਟੀ ਖਾ ਲਓ, ਮਤਲਬ ਉਹੀ ਕੁਰਕੁਰੇ। ਤੇ ਜਹਾਜ਼ 'ਚ ਬਿਠਾਇਆ ਤੇ ਸਾਨੂੰ ਨੀ ਫਿਰ ਉਹਨਾਂ ਨੇ ਕੋਈ ਮਤਲਬ ਕਹਿੰਦੇ ਜੇ ਤੁਸੀਂ ਅਭੀ ਨਾ ਵੀ ਕਰੋਗੇ ਤੁਹਾਨੂੰ ਬੰਦ ਕਮਰੇ ਡੱਕ ਦਿੱਤਾ ਜਾਵੇਗਾ।
ਤੇ ਜਹਾਜ਼ 'ਚ ਜਦੋਂ ਬਿਠਾਇਆ? ਤੇ ਉਹ ਜਦੋਂ ਬੇੜੀਆਂ ਕਿੱਥੇ ਖੁੱਲੀਆਂ ਤੁਹਾਡੀਆਂ?
ਬੇੜੀਆਂ ਸਾਡੀਆਂ ਜਦੋਂ ਇੰਡੀਆ ਮਤਲਬ ਲੈਂਡ ਹੋਣ ਲੱਗਾ ਸੀਗਾ, ਉਦੋਂ ਘੰਟੇ ਕੁ ਪਹਿਲਾਂ ਸਾਡੀਆਂ ਬੇੜੇ ਖੁੱਲ੍ਹਤੀਆਂ ਸੀ ਪਹਿਲਾਂ।
ਹੁਣ ਕੀ ਮੰਗ ਕਰਦੇ ਹੋ?
ਹੁਣ ਪਤਾ ਹੀ ਹੈ ਤੁਹਾਨੂੰ ਹੁਣ।
ਕੀ ਏਜੰਟ ਕੋਲੋਂ ਪੈਸੇ ਵਾਪਸ ਮੰਗਦੇ ਹੋ, ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਕਰਾਂਗੇ ਆਪਾਂ, ਏਜੰਟ 'ਤੇ ਕਾਰਵਾਈ ਕਰਾਂਗੇ ਆਪਾਂ। ਹਾਂਜੀ, ਸਰਕਾਰ ਕੋਲ ਇਹੀ ਕਿ ਇਨਸਾਫ ਦਿੱਤਾ ਜਾਵੇ ਸਾਨੂੰ।
ਤੇ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?